ਮਿੱਤਰੋ, ਤੁਹਾਡੇ ਵਾਸਤੇ ਦੋ tractor ਲੈ ਕੇ ਆਏ ਆ, ਇੱਕ ਸਵਰਾਜ 735, ਇੱਕ ਮਹਿੰਦਰਾ 475 DI। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ।
ਜਿਹੜਾ ਬਈ ਆ ਸਵਰਾਜ 735, ਇਹ ਕਿਹੜਾ ਮਾਡਲ ਆ?
ਇਹ ਬਾਈ ਮਾਡਲ ਹੈਗਾ 1998, ਠੀਕ ਆ।
ਠੀਕ ਆ।
ਇਹਦਾ ਪੰਪ ਰੀਜਨਲ ਬਾਹਰ ਆਇਆ ਕੰਪਨੀ ਦਾ, ਮਗਰੋਂ ਨਹੀਂ ਕਢਾਇਆ, ਤੇ ਪੰਜ ਗੇਅਰ ਆਏ ਆ।
ਪੰਜ ਗੇਅਰ ਆ, ਰੀਜਨਲ ਪੰਪ ਆ ਬਾਹਰ ਆ।
ਉਦੋਂ ਬਾਅਦ ਬਾਈ, ਹਾਂ, ਉਦੋਂ ਬਾਅਦ ਇਹਨੂੰ ਡਬਲ ਕਲੱਚ ਵੀ ਕਰਾਇਆ।
ਠੀਕ ਆ ਬਾਈ।
ਡਬਲ ਕਲੱਚ ਕਰਾਉਣ ਤੇ ਰੁਪਈਆ 20,000 ਲੱਗਿਆ ਸੀਗਾ ਤੇ 540 ਚੱਕਰ PTO ਦੇ ਕਰਾਏ ਆ।
ਠੀਕ ਆ। ਫਿਰ 6 ਝਰੀ?
ਹਾਂ, 6 ਝਰੀ ਵਾਲੀ ਕਿਹੜੀ ਸ਼ਾਫਟ ਪਾਉਣ ਵਾਲੀ, ਉਹ 6 ਝਰੀ ਆ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਾਈ ਮਗਰਲੇ 90 ਪੈਸੇ, ਮੂਹਰਲੇ 80 ਪੈਸੇ, ਚਾਰੇ ਜੇਕੇ ਦੇ ਇਕੱਠੇ ਚੜਾਏ ਸੀ।
ਠੀਕ ਆ। ਚਾਰੇ ਜੇਕੇ ਦੇ ਟਾਇਰ ਇਕੱਠੇ ਚੜਾਏ ਸੀਗੇ।
ਹਾਂ, ਇਕੱਠੇ ਚੜਾਏ ਸੀ ਪੂਰਾ ਬਾਈ।
ਬਾਕੀ ਬਾਈ ਤਿਆਰ ਪੂਰਾ ਕੀਤਾ ਹੋਇਆ ਤੁਸੀਂ
ਮੈਂ ਕਹਿੰਦਾ ਰੀਜਨਲ ਆ ਟਰੈਕਟਰ, ਰੀਜਨਲ ਆ।
ਸਾਰਾ।
ਹਾਂ, ਆਹ ਛਤਰੀ ਲੱਗੀ ਆ ਬਾਈ ਉੱਪਰ, ਆਈਂ ਦਵਾਂਗੇ।
ਜਿਵੇਂ ਸਮਾਨ, ਡੰਡਾ, ਫੱਟੀ, ਛਤਰੀ ਆ, ਬੇਸਾਂ ਬੂਸਾਂ ਆ।
ਆਹ ਬੇਸ ਬੂਸ ਸਾਰਾ ਐਂ ਦੇਣੀ ਆ।
ਠੀਕ ਆ, ਸਭ ਆਈ ਮਿਲੂਗਾ ਨਾਲ।
ਹਾਂ, ਕਿਰਲੋਸਕਰ ਇੰਜਨ, ਕਲਾਸਕਰ ਦੇ ਆ ਤੈਨੂੰ ਮਾਰ ਕੇ ਵਿਖਾ ਦਈਏ, ਪਲੇਟ ਤੇ ਲੱਗਿਆ ਵਾ ਕਿਰਲੋਸਕਰ ਇੰਜਨ।
ਤੇ ਕਿਰਲੋਸਕਰ ਇੰਜਣ? ਠੀਕ ਆ। ਠੀਕ ਆ ਬਾਈ।
ਹਾਂ,
ਬਾਕੀ ਕੋਈ ਕਮੀ ਪੇਸ਼ੀ?
ਕਮੀ ਪੇਸ਼ੀ ਬਾਈ ਵਾਹ ਕੇ ਤਸੱਲੀ ਕਰਕੇ ਲੈ ਜਾਵੇ। ਆਵਾਜ਼ ਬੋਝ ਕੱਲੇ ਕੱਲਾ ਪੈਸਟਮ ਬੋਲਦਾ, ਪੂਰੇ ਗਾਉਣਾ।
ਗੁਣਾਂ ਨਾਲ ਹੀ ਆ ਪੂਰੇ ਗਾਉਣਾ।
ਪੰਜਾਬ ਨੰਬਰਾਂ ਨਾਲੇ ਪਹਿਲੇ ਘਰ ਦਾ ਪਹਿਲੇ ਨਾਮ।
ਠੀਕ ਆ। ਮਲੇਰਕੋਟਲੇ ਦਾ।
ਹਾਂ, ਮਲੇਰਕੋਟਲੇ ਦਾ।
ਠੀਕ ਆ ਬਾਈ, ਕੰਡੀਸ਼ਨ ਪੂਰੀ ਓਕੇ ਆ, ਇੰਜਣ ਗੇਅਰ ਵਾਹ ਕੇ ਲੈ ਜੇ ਯਾਰ।
ਤਸੱਲੀ ਕਰਕੇ।
ਵੈਸੇ ਰੰਗ ਨਾ ਬਹੁਤ ਸਾਫ ਪਿਆ tractor ਮਾਡਲ ਦੇ ਹਿਸਾਬ ਨਾਲ ਬਾਈ।
ਆਹ ਚੈੱਕ ਕਰ ਲੈ ਬਾਈ, ਕੱਲੀਆਂ ਆਹ ਕਰਨੀਆਂ ਕਰਨੀਆਂ ਸ਼ੁਰੂ ਹੋਇਆ ਇਹ ਰੰਗ ਘਸਣਾ, ਨਹੀਂ ਇਹਦਾ ਪ੍ਰਾਈਮਰ ਨਿਕਲਿਆ ਆਉਂਦਾ।
ਹਾਂ ਹਾਂ ਹਾਂ
ਆਹ ਰੀਜਨਲ ਰੰਗ ਆ, ਨਹੀਂ ਆਮ ਕਰਕੇ ਲੋਕੀ ਟੱਚਿੰਗ ਕਰਾ ਦਿੰਦੇ ਆ। ਆਹ ਰੀਜਨਲ ਰੰਗ ਆ ਜਮਾ, ਆਹ ਸਟਿੱਕਰ ਨਾਲ ਦੇ ਆ।
ਹਾਂ ਹਾਂ, ਆ ਜਿੰਨਾ ਵੀ ਹੈਗਾ ਸਾਰਾ ਰੀਜਨਲ ਆ ਯਾਰ।
ਹਾਂ, ਆਹ ਬਾਡੀ ਲਾਈਨ ਵਿਖਾ ਦੇ, ਆਹ ਫਿਲਟਰਾਂ ਫੁਲਟਰਾਂ ਤੇ ਆਹ ਰੀਜਨਲ ਰੰਗ ਆ ਜਮਾ।
ਹਾਂ ਯਾਰ, ਤਾਂ ਡਬਲ ਕਲੱਚ ਆ ਬਾਕੀ ਹਨਾ।
ਹਾਂ, ਰੂਟਾਵੇਟਰ ਖਿੱਚੂਗਾ, ਕਿਸੇ ਨੇ ਤੂੜੀ ਵਾਲਾ ਘਰੇ ਘਰੇ ਕੰਮ ਲੈਣਾ ਉਹ ਵੀ ਖਿੱਚੂਗਾ, ਹਰੇਕ ਕੰਮ ਕਰੂਗਾ।
ਠੀਕ ਆ। ਠੀਕ ਆ ਬਾਈ। ਠੀਕ ਆ, ਤੇ ਇਹਦਾ ਮੁੱਲ ਕਰੀਏ ਆਪਾਂ?
ਮੁੱਲ ਬਾਈ ਜੋ ਮਰਜ਼ੀ ਕਰਾ ਲਾ, 2.25 ਕਰਾ ਲਾ, 30 ਕਰਾ ਲਾ, 2,10,000 ਦਾ ਦੇਣਾ ਆਪਾਂ,
ਅੱਛਾ, 2,10,000 ਦਾ ਹਾਂ ਆਈਆਂ।
ਬਸ ਦੇਣਾ ਹੀ ਇੰਨੇ ਦਾ ਆਪਾਂ।
ਠੀਕ ਆ।
ਹਾਂ, ਪਿੰਡ ਹੈਗਾ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਆ।
ਕਿਹੜੇ ਪਿੰਡ ਖੜਾ ਇਹ? ਠੀਕ ਆ।
ਉੱਥੇ ਆ ਕੇ ਤੁਸੀਂ ਆਪਦਾ ਚੈੱਕ ਕਰਕੇ ਲਿਜਾ ਸਕਦੇ, ਤਸੱਲੀ ਕਰਕੇ ਬਾਈ।
ਵਾਹ ਕੇ ਲਿਆ ਸਕਦੇ ਆ ਵੀ ਕੱਲ ਨੂੰ ਕੋਈ ਲਾਂਭਾ ਨਹੀਂ ਆਉਂਦਾ ਯਾਰ।
ਹਾਂ, ਸਾਡੇ ਘਰੇ ਖੜਾ ਬਾਈ ਸਿਉਣਾ, ਠੀਕ ਆ।
ਹਾਂ
ਵਿੱਚ ਵੜ ਕੇ ਤਾਂ ਕਿਸੇ ਨੇ ਵੀ ਨਹੀਂ ਵੇਖਿਆ, ਠੀਕ ਆ।
ਠੀਕ ਆ। ਨੰਬਰ
ਅੱਜ ਸਹੀ ਆ, ਕੱਲ੍ਹ ਨੂੰ ਵਾਲੇ ਤਾਂ ਕੋਈ 19 21 ਕੋਈ ਗਰਮ ਹੋ ਜੇ, ਉਹ ਗੱਲ ਵੱਖਰੀ ਹੁੰਦੀ ਆ।
ਹੀ ਬਹੁਤ ਘੈਂਟ ਆ, 62 61।
62 ਕੱਟ ਨੰਬਰ ਹੈ ਜੀ।
ਠੀਕ ਹੈ ਜੀ। ਤੇ ਜਿਹੜਾ ਇੱਧਰ ਆ ਬਈ ਮਹਿੰਦਰਾ 475 DI, model ਦੱਸ ਕਿਹੜਾ?
ਮਾਡਲ ਬਈ ਇਹ 97 ਆ।
ਮਾਡਲ 97 ਆ।
ਹਾਂ,
ਤੇ ਗੱਲ ਕਰੀਏ ਟਾਇਰਾਂ ਦੀ?
ਟਾਇਰਾਂ ਦੀ ਜੇ ਤਾਂ ਆਪਾਂ ਗੱਲ ਕਰੀਏ ਪਾਵਰ ਦੀ ਬਈ, ਤਾਂ ਇਹ ਹੈਗਾ 42 ਪਾਵਰ ਵਾਲਾ।
ਹਾਂ, 42 ਪਾਵਰ ਵਾਲਾ,
ਇਹ 42 ਪਾਵਰ ਆ, ਉਹ 39 ਪਾਵਰ ਆ, ਉਹਦੇ ਨਾਲੋਂ ਪਾਵਰ ਵੱਧ ਹੈ ਜੀ।
ਪਾਵਰ ਇਹਦੀ ਵੱਧ ਆ।
ਹਾਂ, ਪਾਵਰ ਵੱਧ ਆ। ਤੇ 97 ਮਾਡਲ, ਕਲੱਚ ਤੇ ਬੇਅਰਿੰਗ ਆ, ਬੰਪਰ ਮੂਹਰੇ ਵੱਡਾ ਲੱਗਿਆ ਵਾ, ਛਤਰੀ ਲੱਗੀ ਆ, ਡੰਡਾ ਫੱਟੀ ਦੇ ਦਾਂਗੇ, ਮਗਰਾੜ ਨਾਲ ਦੇ ਆ,
ਠੀਕ ਆ ਬਾਈ। ਠੀਕ ਆ। ਮਗਰਾ tractor ਦੇ ਨਾਲ ਦੇ ਆ,
ਨਾਲ ਦੇ ਆ। ਇਹਦੇ ਰੈਮ ਨਵੇਂ ਮਾਡਲ ਵਾਲੇ ਆ।
ਨਵੇਂ ਮਾਡਲ ਵਾਲੇ ਰੈਮ ਆ ਬਾਈ।
ਹਾਂ, ਟਾਇਰ ਮੂਹਰਲੇ MRF ਦੇ ਆ, ਅੱਧੇ ਟਾਇਰ ਆ, ਮਗਰਲੇ ਟਾਇਰ 65 ਪੈਸੇ ਆ।
ਟਾਇਰਾਂ ਦੀ ਗੱਲ ਕਰਦੀ ਆਪਾਂ। ਠੀਕ ਆ। ਮਗਰਲੇ 65 ਪੈਸੇ ਆ।
ਹਾਂ, ਇਹ ਬਿਰਲਾ ਕੰਪਨੀ ਦੇ ਆ, ਪੱਕੇ ਟਾਇਰ ਆ ਬਾਈ, ਸ਼ਾਨ ਪਲੱਸ ਦੇ ਆ, ਘਸਾਈ ਬਹੁਤ ਘੱਟ ਆ ਇਹਨਾਂ ਟਾਇਰਾਂ ਦੀ।
ਇਹ ਕਿਹੜੀ ਕੰਪਨੀ ਦੇ ਆ? ਇਹ ਵੀ MRF ਬਿਰਲਾ ਦੇ ਆ। ਠੀਕ ਆ। ਠੀਕ ਆ। ਬਾਕੀ tractor ਯਾਰ ਜਿਵੇਂ ਛੋਟੇ ਜ਼ਿਮੀਦਾਰ ਰਸਤੇ ਯਾਰ ਠੀਕ ਆ, ਤੇਲ ਦਾ ਖਰਚਾ ਵੀ ਘੱਟ ਆ।
ਬਹੁਤ ਚੰਗਾ ਬਾਈ। 11 ਹਲਾਂ ਦੇ ਉੱਤੋਂ ਦੀ ਮਿੱਟੀ ਕੱਢ ਦੂ, 11 ਹਲਾਂ ਦੇ ਇੰਨੇ ਤਕੜੇ ਇੰਜਨ ਦੇ।
11 ਹਲਾਂ ਦੇ ਆ। ਠੀਕ ਆ। ਨਾਲੇ ਪਾਵਰ ਵੱਧ ਆ ਇਹਨਾਂ ਦੀ
ਪਾਵਰ ਵਾਧਾ, ਖਰਚਾ ਘੱਟ ਆ ਬਾਈ ਇਹਦਾ।
ਵੀ ਯਾਰ, ਵਧੀਆ ਚੌਂ ਪੰਜਾਂ ਕਿੱਲਾਂ ਵਾਲਿਆਂ ਨੂੰ ਬੰਦਿਆਂ ਨੂੰ ਹੈ।
ਮੈਂ ਕਹਿੰਦਾ ਨਜ਼ਾਰੇ ਬੰਦੂਗਾ ਬਾਈ ਜਮਾ।
ਠੀਕ ਆ। ਕਾਗਜ਼ ਪੱਤਰ ਪੂਰੇ ਆ ਬਾਈ?
ਕਾਗਜ਼ ਪੱਤਰ ਓਕੇ ਆ, ਕਾਪੀ ਕਾਗਜ਼ ਹੈਗਾ, ਸਭ ਕੁਝ ਹੈਗਾ ਇਹਦਾ।
ਠੀਕ ਆ।
ਤੇ ਇਹਦੀ ਕਿੰਨੀ ਡਿਮਾਂਡ ਆ?
ਇਹਦੀ ਡਿਮਾਂਡ ਬਈ ਜੋ ਮਰਜ਼ੀ ਕਰਾ ਲਓ।
ਠੀਕ ਆ।
55 ਕਰਾ ਲਓ, 60 ਕਰਾ ਲਓ, ਇਹ tractor ਆਪਾਂ 1,45,000 ਦਾ ਬਸ ਦੇਣਾ।
ਹਾਂ ਨਹੀਂ ਆ।
97 ਮਾਡਲ ਦੀ ਨਿਸ਼ਾਨੀ ਆ ਬਈ, ਆ ਇੰਡੀਕੇਟਰ ਆਈ ਸੀ 97 ਮਾਡਲ ਲਾਈਟਾਂ ਥੱਲੇ ਆ ਮੋਰੀਆਂ ਸ਼ੋ ਦੇ ਵਿੱਚ ਇਹਦੇ ਦੋਵੇਂ ਪਾਸੇ।
97 ਚ। ਠੀਕ ਆ।
ਰੀਜਨਲ ਇਸੇ ਇਸੇ ਮਾਡਲ ਚ ਆਏ ਸੀਗੇ। 265 ਵੇਖ ਲਈ, 475 ਵੇਖ ਲਈ, 275 ਵੇਖ ਲਈ, ਉਹਦੇ ਇੰਡੀਕੇਟਰ ਦਿੱਤੇ ਹੋਣਗੇ।
97 ਚ ਆਏ ਸੀ ਹੈਂ। ਠੀਕ ਆ, 97 ਚ।
ਇਹ ਪਿਓਰ 97 ਮਾਡਲ tractor ਆ।
ਠੀਕ ਆ, ਹੁਣ 1,45,000 ਡਿਮਾਂਡ ਆ।
ਹਾਂ, ਨਹੀਂ, 1 ਲੱਖ ਦੇ ਦੇਣਾ, ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
1,45,000 ਦਾ ਦੇਣਾ। ਠੀਕ ਆ, ਇਹ ਵੀ ਵਾਂਦਰ ਜਟਾਣੀ ਖੜਾ।
ਵਾਂਦਰ ਜਟਾਣੇ ਖੜਾ।
ਨੰਬਰ ਬੋਲੀ ਇੱਕ ਵਾਰੀ।
ਨੰਬਰ ਆਪਣਾ ਹੈਗਾ ਜੀ 6239529480। ਜੇਕਰ ਇਹ ਨੰਬਰ ਤੇ ਨਾ ਲੱਗੇ ਤਾਂ ਨੰਬਰ ਆਪਣਾ ਹੈਗਾ 9417682877। ਇਹ ਸਕਰੀਨ ਤੇ ਵੀ 9417 ਵਾਲਾ ਚੱਲੀ ਜਾਂਦਾ, ਉਹ ਤੋਂ ਨੋਟ ਕਰ ਲਿਓ।
ਹੁਣ ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਨਤਾਨ ਬਈ ਤੁਸੀਂ ਕਰਨਾ।
ਹਾਂ, ਕਰ ਦਾਂਗੇ ਬਾਈ।
ਠੀਕ ਆ ਬਾਈ, ਧੰਨਵਾਦ।